ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਅਸੀਂ ਆਪਣੇ ਹੱਥਾਂ ਪੈਰਾਂ ਨੂੰ ਕਿੱਦਾਂ ਕਲੀਨ ਕਰ ਸਕਦੇ ਹਾਂ, ਕਿੱਦਾਂ ਮਤਲਬ ਸਾਫ਼ ਰੱਖ ਸਕਦੇ ਹਾਂ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਇਹਨਾਂ ਆਪਣੇ ਹੈਂਡਸ ਨੂੰ ਜਿਹੜਾ ਨਾ ਸਕਰਬ ਕਰ ਲੈਣਾ ਵਾ, ਠੀਕ ਆ। ਕੋਈ ਵੀ ਸਕਰਬ ਲੈ ਕੇ ਤੇ ਉਹਨੂੰ ਕਰ ਲੈਣਾ ਵਾ। ਉਸ ਤੋਂ ਬਾਅਦ ਅਸੀਂ ਵੈਸਲੀਨ, ਠੀਕ ਆ, ਵੈਸਲੀਨ ਲਗਾਵਾਂਗੇ। ਵੈਸਲੀਨ ਇਹਨੂੰ ਅਸੀਂ ਹੱਥ ਉੱਪਰ ਹੀ ਲੈ ਲੈਣਾ ਵਾ ਤੇ ਉਹਦੇ ਵਿੱਚ ਮਿਕਸ ਕਰਾਂਗੀ ਮੈਂ ਦੁੱਧ ਦੀ ਮਲਾਈ, ਠੀਕ ਆ। ਜੇ ਇਹਨੂੰ ਮੈਂ ਕਿਸੇ ਕੌਲੀ 'ਚ ਲੈਂਦੀ ਨਾ ਤੇ ਇਹ ਜਿਹੜੀ ਵੈਸਲੀਨ ਹੈ ਉਹਨੂੰ ਚਿਪਕ ਜਾਣੀ ਸੀ। ਤੇ ਇਹ ਅਸੀਂ ਪੈਰਾਂ ਨੂੰ ਵੀ ਤੇ ਹੱਥਾਂ ਨੂੰ ਵੀ ਲਗਾ ਸਕਦੇ ਹਾਂ, ਬਹੁਤ ਹੀ ਇਫੈਕਟਿਵ ਰਿਜ਼ਲਟ ਨੇ। ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਮਿੱਠਾ ਸੋਡਾ ਵੀ ਪਾ ਸਕਦੇ ਹੋ ਤੇ ਫਿਰ ਤੁਸੀਂ ਵੇਖਿਓ ਆਪਣੇ ਹੱਥ ਪੈਰ। ਤੇ ਇੱਦਾਂ ਕਰਕੇ ਰੋਜ਼ ਤੁਸੀਂ ਜਦੋਂ ਮਰਜ਼ੀ, ਜਿਹੜੇ ਵੀ ਟਾਈਮ ਤੁਹਾਡਾ ਟਾਈਮ ਹੋਵੇ, ਤੁਸੀਂ ਲਗਾ ਸਕਦੇ ਹੋ ਆਪਣੇ ਹੱਥਾਂ ਤੇ ਤੇ ਪੈਰਾਂ ਤੇ, ਠੀਕ ਆ। ਸਕਰਬ ਕਰ ਲੈਣਾ ਪਹਿਲਾਂ ਅਸੀਂ ਚੰਗੀ ਤਰ੍ਹਾਂ, ਹੈਂਡ ਵਾਸ਼ ਕਰਕੇ ਸਕਰਬ ਕਰਕੇ, ਤੇ ਸਕਰਬ ਤੋਂ ਬਿਨਾਂ ਵੀ ਤੁਸੀਂ ਕਰ ਸਕਦੇ ਜੀ, ਠੀਕ ਆ। ਤੁਸੀਂ ਮੇਰੇ ਹੱਥ ਦੇਖੋ, ਇੰਨੀ ਮੇਰੇ ਫੇਸ ਤੇ ਗਲੋ ਨਹੀਂ ਹੈਗੀ ਜਿੰਨੀ ਮੇਰੇ ਹੱਥਾਂ ਵਿੱਚ ਆ, ਕਿਉਂਕਿ ਮੈਂ ਹਮੇਸ਼ਾ ਇਹੀ ਯੂਜ਼ ਕਰਦੀ ਆ। ਮੈਨੂੰ ਸਾਰੇ ਪੁੱਛਦੇ ਕਿ ਤੇਰੇ ਹੱਥ ਪੈਰ ਕਿਉਂ ਇੰਨੇ ਜ਼ਿਆਦਾ ਸੋਹਣੇ ਆ, ਤੇ ਮੈਂ ਇਹੀ ਯੂਜ਼ ਕਰਦੀ ਆ। ਤੇ ਪੈਰਾਂ ਉੱਪਰ ਵੀ ਇੱਦਾਂ ਅਸੀਂ ਕਰ ਲੈਣੇ ਆ ਮਾਲਿਸ਼, ਤੇ ਆਪਣੀਆਂ ਅੱਡੀਆਂ ਨੂੰ ਵੀ ਲਗਾਉਣਾ ਵਾ ਕਿਉਂਕਿ ਅੱਡੀਆਂ ਸਾਫ਼ ਰਹਿਣਗੀਆਂ। ਉਸ ਤੋਂ ਬਾਅਦ ਤੁਸੀਂ ਸੌਕਸ ਵੀ ਪਾ ਸਕਦੇ ਹੋ। ਤੁਹਾਡੀ ਵੀ ਸਕਿਨ ਇੱਦਾਂ ਸਾਫ਼ ਹੋ ਜਾਏਗੀ। ਤੁਸੀਂ ਇੱਕ ਵਾਰੀ ਅਪਲਾਈ ਕਰਕੇ ਦੇਖਿਓ। ਤੇ ਤੁਸੀਂ ਸਾਰੇ ਜਾਣੇ ਸੋਚਦੇ ਹੋਵੋਗੇ ਕਿ ਇਹ ਹਮੇਸ਼ਾ ਵੈਸਲੀਨ ਕਿਉਂ ਰੈਕਮੈਂਡ ਕਰਦੀ ਆ, ਵੈਸਲੀਨ ਕਿਉਂ ਰੈਕਮੈਂਡ ਕਰਦੀ ਆ। ਇਹ ਕੋਈ ਐਡ ਨਹੀਂ ਹੈਗੀ, ਇਹ ਮੈਂ ਤਾਂ ਕਰਕੇ ਕਿਉਂਕਿ ਇਹ ਸਾਰੀ ਡਰਾਈਨੈਸ ਦੂਰ ਕਰਦੀ ਆ ਸਕਿਨ ਦੀ, ਸਕਿਨ ਨੂੰ ਵਧੀਆ ਰੱਖਦੀ ਆ, ਮੋਇਸਚਰਾਈਜ਼ ਕਰਦੀ ਆ। ਤੇ ਬਾਕੀ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਇਹਦੇ ਕੀ ਕੀ ਫਾਇਦੇ ਆ। ਹਰ ਇੱਕ ਘਰ ਵਿੱਚ ਸਿਆਲ ਸਿਆਲਾਂ ਦੇ ਦਿਨਾਂ ਵਿੱਚ ਇਹ ਸਾਰੇ ਜਣੇ ਯੂਜ਼ ਕਰਦੇ ਹੋਣਗੇ।
ਬਾਕੀ ਤੁਸੀਂ ਮੇਰੇ ਪਿਛਲੀ ਵੀਡੀਓ ਨੂੰ, ਵੈਸਲੀਨ ਵਾਲੀ ਨੂੰ, ਵੈਸਲੀਨ ਫੇਸ਼ੀਅਲ ਮੈਂ ਤੁਹਾਨੂੰ ਦੱਸਿਆ ਸੀ, ਉਹਦਾ ਉਹਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਉਹਦੇ ਲਈ ਬਹੁਤ ਬਹੁਤ thank you. ਤੇ ਇਸ ਵੀਡੀਓ ਨੂੰ ਵੀ ਇੰਨਾ ਹੀ ਪਿਆਰ ਦਿਓ ਕਿ ਮੈਂ ਤੁਹਾਡੇ ਲਈ ਹੋਰ ਵੀ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੀ ਰਵਾਂ। ਤੇ ਬਾਕੀ ਕਈ ਜਾਣੇ ਹੈ ਵਾ ਜਿਹੜੇ ਨੈਗੇਟਿਵ ਐਵੇਂ ਬੋਲਦੇ ਰਹਿੰਦੇ ਆ, ਮੈਨੂੰ ਕੋਈ ਪਰਵਾਹ ਨਹੀਂ ਹੈਗੀ ਇਹਨਾਂ ਲੋਕਾਂ ਦੀ ਤੇ ਨਾ ਮੈਂ ਕਰਦੀ ਆ। ਤੇ ਬਾਕੀ ਉਹਨਾਂ ਦਾ ਵੀ ਧੰਨਵਾਦ ਹੈ ਜਿਹੜੇ ਵਧੀਆ ਵਧੀਆ ਮੇਰੇ ਲਈ ਬੋਲਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ।